Arth Tv ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਨੇਹਾ। ਇਸ ਵਕਤ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਬਟਾਲਾ ਦੇ ਅੱਚਲੀ ਗੇਟ ਵਿਖੇ ਇੱਕ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ,ਲੱਖਾਂ ਰੁਪਏ ਦੇ ਗਹਿਣੇ ਲੈ ਕੇ ਚੋਰ ਹੋਏ ਫਰਾਰ। ਗਲੀ ਦੇ ਬਾਹਰ ਲੱਗੇ ਸੀ ਸੀ ਟੀ ਵੀ ਵਿੱਚ ਗੇਟ ਪਾਰ ਕਰਦਾ ਇੱਕ ਸ਼ੱਕੀ ਵਿਅਕਤੀ ਹੋਇਆ ਕੈਦ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹ ਵਿਅਕਤੀ ਹੋ ਸਕਦਾ ਹੈ ਚੋਰ। ਪੀੜਤ ਪਰਿਵਾਰ ਵਿੱਚ ਤਿੰਨ ਮੈਂਬਰ ਅਤੇ ਤਿੰਨੋਂ ਹੀ ਕਰਦੇ ਨੇ ਨੌਕਰੀਆਂ। ਦੇਰ ਸ਼ਾਮ ਜਦੋਂ ਆਪਣੀਆਂ ਡਿਊਟੀਆਂ ਤੋਂ ਵਾਪਸ ਆਏ ਤਾਂ ਪਤਾ ਚੱਲਿਆ ਚੋਰੀ ਬਾਰੇ। ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਕੇਸ ਦਰਜ ਕਰਦੇ ਹੋਏ ਅਗਲੀ ਜਾਂਚ ਕੀਤੀ ਸ਼ੁਰੂ। ਪੀੜਤ ਪਰਿਵਾਰਿਕ ਮੈਂਬਰਾਂ ਸੋਭਾ ਅਤੇ ਮੇਅੰਕ ਸਿੰਘ ਨੇ ਦੱਸਿਆ ਕਿ ਉਹ ਨੌਕਰੀਸੁਦਾ ਨੇ ਅਤੇ ਰੋਜ਼ ਦੀ ਤਰ੍ਹਾਂ ਉਹ ਆਪਣੀ ਡਿਊਟੀਆਂ ਤੇ ਗਏ ਹੋਏ ਸੀ। ਜਦੋਂ ਦੇਰ ਸ਼ਾਮ ਵਾਪਿਸ ਘਰ ਆਏ ਤਾਂ ਦੇਖਿਆ ਕਿ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ ਅਤੇ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ। ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਸੀ ਅਤੇ ਅਲਮਾਰੀਆਂ ਅੰਦਰ ਪਿਆ ਲੱਖਾਂ ਰੁਪਈਆਂ ਦੇ ਗਹਿਣੇ ਗਾਇਬ ਸਨ। ਉਹਨਾਂ ਨੇ ਕਿਹਾ ਕਿ ਸੀ ਸੀ ਟੀ ਵੀ ਵਿੱਚ ਇੱਕ ਸ਼ੱਕੀ ਗੇਟ ਪਾਰ ਕਰਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਕੋਈ ਪਹਿਚਾਣਦਾ ਨਹੀਂ। ਉਸ ਨੇ ਲੋਹੇ ਦੀ ਬੁੱਕਲ ਮਾਰ ਰੱਖੀ ਹੈ ਅਤੇ ਲੰਗੜਾ ਕੇ ਤੁਰ ਰਿਹਾ ਹੈ। ਉੱਥੇ ਹੀ ਇਤਲਾਹ ਮਿਲਦੇ ਮੌਕੇ ਤੇ ਪਹੁੰਚੀ ਪੁਲਿਸ ਟੀਮ ਦੇ ਵੱਲੋਂ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਦੇ ਨਾਲ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਬਚ ਗਿਆ ਨਹੀਂ ਤੇ ਕਿੰਨੇ ਹਾਰ, ਦੋ ਹਾਰ ਬਚੇ ਆ।
ਹਾਂਜੀ ਹਾਂਜੀ, ਉਹ ਆ ਗਏ ਸਰ, ਆ ਗਏ, ਆ ਗਏ। ਸੈੱਟ ਗਏ ਕਿੰਨੇ ਆ? ਇੱਕ ਪਿਆ ਇੱਥੇ, ਇੱਕ ਗਿਆ।
ਅਤੇ ਅੱਜ ਸਵੇਰੇ ਮੈਂ ਅਤੇ ਮੇਰੇ ਵਾਈਫ ਨੌ ਪੌਣੇ ਕੁ ਨੌ ਵਜੇ ਅਸੀਂ ਆਪਣੇ ਆਫਿਸ ਵਾਸਤੇ ਗਏ, ਜੋ ਸਾਡੀ ਡੇਲੀ ਦੀ ਰੂਟੀਨ ਆ, ਅਤੇ ਅਸੀਂ ਸ਼ਾਮ ਸਾਢੇ ਕੁ ਪੰਜ ਘਰ ਪਹੁੰਚੇ ਹਾਂ ਅਤੇ ਉਦੋਂ ਅਜੇ ਅਸੀਂ ਘਰ ਦੇ ਕੋਲ ਹੀ ਸੀਗੇ ਅਤੇ ਮੈਨੂੰ ਮੇਰੇ ਮਦਰ ਦਾ ਫੋਨ ਆਇਆ ਕਿ ਵੀ ਘਰ ਆਓ ਜਲਦੀ, ਵੀ ਘਰ ਇੱਦਾਂ ਚੋਰੀ ਹੋ ਗਈ ਹੈ। ਅਤੇ ਫਿਰ ਅਸੀਂ ਉਦੋਂ ਘਰ ਦੇ ਅੰਦਰ ਆ ਕੇ ਵੇਖਿਆ ਤਾਂ ਘਰ ਦੇ ਅੰਦਰ ਤਿੰਨੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਸੀ। ਸਾਰੀਆਂ ਅਲਮਾਰੀਆਂ ਦੇ ਵਿੱਚ ਖਲਾਰਾ ਕਾਫੀ ਬਾਹਰ ਪਿਆ ਹੋਇਆ ਸੀ ਅਤੇ ਅਸੀਂ ਫਿਰ ਉੱਦਾਂ ਹੀ ਐਜ਼ it is ਇੱਕਦਮ ਬਹੁਤ ਜ਼ਿਆਦਾ ਘਬਰਾ ਗਏ। ਗੋਲਡ ਵਗੈਰਾ ਕਾਫੀ ਸੀ ਵਿੱਚ ਅਤੇ ਇੱਕ ਸੋਨੇ ਦਾ ਸੈੱਟ ਅਤੇ ਤਿੰਨ ਚੂੜੀਆਂ I guess, and ਉਹਦੇ ਇਲਾਵਾ ਝੁਮਕੇ ਵਗੈਰਾ ਕੁਛ ਹੈਗੇ ਨੇ ਜਿਹੜੇ ਕਿ ਇੱਥੋਂ ਚੁੱਕੇ ਗਏ ਨੇ। ਅਤੇ ਉਸ ਤੋਂ ਬਾਅਦ ਅਸੀਂ ਸੀ ਸੀ ਟੀ ਵੀਜ਼ ਵਗੈਰਾ ਸਰਚ ਕੀਤੇ ਨਾਲ ਦੇ ਪੜੋਸੀਆਂ ਦੇ। ਉਹਨਾਂ ਦੇ ਵਿੱਚ ਇੱਕ ਬੰਦਾ ਅਸੀਂ ਵੇਖਿਆ ਸਵੇਰੇ ਗਿਆਰਾਂ ਵਜੇ ਦੇ ਕਰੀਬ, ਗਿਆਰਾਂ ਦਸ ਦੇ ਕਰੀਬ, ਜਿਹੜਾ ਕਿ ਗੇਟ ਟੱਪਿਆ ਅਤੇ ਗਿਆਰਾਂ ਪੰਜਾਹ ਤੱਕ ਉਹ ਅੰਦਰ ਰਿਹਾ ਅਤੇ ਗਿਆਰਾਂ ਪੰਜਾਹ 'ਤੇ ਫਿਰ ਉਹ ਗੇਟ ਤੋਂ ਬਾਹਰ ਆ ਕੇ ਅਤੇ ਫਿਰ ਉਸ ਤੋਂ ਬਾਅਦ ਚਲਾ ਗਿਆ ਆਪਣੇ ਰਸਤੇ ਪਿੱਛੇ ਨੂੰ। ਅਤੇ ਅਸੀਂ ਉਸ ਤੋਂ ਬਾਅਦ ਫਿਰ ਪੁਲਿਸ ਕੋਲ ਗਏ ਹਾਂ, ਜਿਹੜਾ ਸਾਨੂੰ ਥਾਣਾ ਪੈਂਦਾ ਅਰਬਨ ਸਟੇਟ, ਅਤੇ ਉੱਥੇ ਜਾ ਕੇ ਅਸੀਂ ਐਪਲੀਕੇਸ਼ਨ ਲਿਖਵਾਈ ਆ ਅਤੇ ਉਹ ਵੀ ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਫਿਰ ਸਮਾਨ ਹੁਣ ਜਿਹੜਾ ਮਤਲਬ ਚਲਾ ਗਿਆ ਉਹ ਤਾਂ ਗਿਆ, ਫਿਲਹਾਲ ਚੱਕ ਦਿਓ ਜਿਹੜਾ ਸਮਾਨ ਹੈਗਾ ਅਤੇ ਬਾਕੀ ਫਿਰ ਅਸੀਂ ਕਹਿੰਦੇ ਵੀ ਸਵੇਰੇ ਆਵਾਂਗੇ। ਪਰ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਹੀ ਉਹ ਸਾਡੇ ਕੋਲ ਆਏ ਨੇ, ਆ ਕੇ ਫੋਟੋਜ਼ ਵਗੈਰਾ ਖਿੱਚ ਕੇ ਲੈ ਗਏ ਨੇ ਅਤੇ ਵੀਡੀਓਜ਼ ਵਗੈਰਾ ਬਣਾ ਕੇ ਲੈ ਗਏ ਆ। ਸੋ ਮਤਲਬ ਅਸੀਂ ਬਸ ਇਸ ਗੱਲ ਤੋਂ ਹੈਰਾਨ ਆ ਕਿ ਸਾਡੀ ਡੇਲੀ ਦੀ ਰੂਟੀਨ ਆਹੀ ਸੀ, ਕਾਫੀ ਟਾਈਮ ਤੋਂ ਇਹੀ ਚੱਲ ਰਹੀ ਆ। ਸੋ ਹੋ ਸਕਦਾ ਵੀ ਕਿਸੇ ਨੂੰ ਪਤਾ ਹੀ ਹੋਵੇ ਜਿਹਨੇ ਆਹ ਚੀਜ਼ ਮਤਲਬ ਕੀਤੀ ਹੈ, ਕਿਸੇ ਨੂੰ ਪਤਾ ਹੀ ਹੋਊਗਾ ਵੀ ਘਰੇ ਨਹੀਂ ਹੈਗੇ ਕੋਈ। ਸੋ ਇਸ ਕਰਕੇ
ਫੁਟੇਜ ਤੁਸੀਂ ਵੇਖੀ ਸੀਸੀਟੀਵੀ ਦੇ, ਪਹਿਚਾਣ ਆਇਆ ਕੋਈ ਕੌਣ ਬੰਦਾ ਹੈ?
ਨਹੀਂ, ਪਹਿਚਾਣ ਨਹੀਂ ਆਈ ਕਿਉਂਕਿ ਉਹਨੇ ਗਲੀ ਦੇ ਮੋੜ 'ਤੇ ਹੀ ਉਹਨੇ ਮੂੰਹ ਲਪੇਟ ਲਿਆ, ਲੋਈ ਲਈ ਹੋਈ ਸੀ ਉਹਨੇ ਬਰਾਊਨ ਕਲਰ ਦੀ, ਲੰਬਾ ਜਿਹਾ ਕੋਈ ਬੰਦਾ, ਕਾਲਾ ਜਿਹਾ ਐਂਡ ਲੰਗੜਾ ਕੇ ਤੁਰਦਾ ਥੋੜ੍ਹਾ ਜਿਹਾ, ਅਤੇ ਉਹਨੇ ਮੂੰਹ 'ਤੇ ਲੋਈ ਲਪੇਟੀ ਦੀ ਸੀ, ਸੋ ਇਸ ਕਰਕੇ ਉਹਦੀ ਪਹਿਚਾਣ ਨਹੀਂ ਹੋ ਪਾਈ।
ਔਰ ਮੈਂ ਸਿੱਧੀ ਅੰਦਰ ਆਈ ਔਰ ਮੈਂ ਅੰਦਰ ਦਰਵਾਜ਼ੇ ਦੇ ਵਿੱਚੋਂ ਸਿਰਫ ਅੰਦਰ ਝਾਤੀ ਮਾਰੀ ਹੈ ਅਤੇ ਦੇਖਿਆ ਅਲਮਾਰੀ ਖੁੱਲ੍ਹੀ ਪਈ ਹੈ ਅਤੇ ਉੱਥੋਂ ਮੈਨੂੰ ਪਤਾ ਲੱਗ ਗਿਆ ਕਿ ਕੁਛ ਨਾ ਕੁਛ ਗੜਬੜ ਹੋਈ ਹੈ। ਸਾਰੇ ਕੱਪੜੇ ਮੇਰੇ ਬਾਹਰ ਗਿਰੇ ਪਏ ਸੀ, ਸਾਰਾ ਸਮਾਨ ਬਾਹਰ ਖਿਲਰਿਆ ਹੋਇਆ ਸੀ। ਅੱਗੇ ਜਾ ਕੇ ਦੇਖਿਆ ਤਾਂ ਅਲਮਾਰੀ ਦਾ ਮੇਰਾ ਲੋਕਰ ਲੂਕਰ ਸਭ ਖੁੱਲ੍ਹਾ ਪਿਆ ਸੀਗਾ ਔਰ ਸਾਰਾ ਸਮਾਨ ਵਿੱਚੋਂ ਗਾਇਬ ਸੀਗਾ।
ਕੀ ਕੀ ਸਮਾਨ ਲੈ ਗਏ?
ਕਿੰਨਾ ਕੁ ਕਿੰਨਾ ਕੁ ਗਾਇਬ ਹੋਇਆ ਲੱਗਦਾ?
ਇਸ ਟਾਈਮ 'ਤੇ ਮੇਰਾ ਇੱਕ ਸੈੱਟ ਗਿਆ ਵਾ ਵੱਡਾ ਵਾਲਾ ਅਤੇ ਤਿੰਨ ਬੈਂਗਲਸ ਗਈਆਂ ਨੇ ਔਰ ਇੱਕ ਡਾਇਮੰਡ ਰਿੰਗ ਹੈ ਔਰ ਬਾਕੀ ਝੁਮਕੇ ਇੱਕ ਦੋ ਟੋਪਸ ਨੇ ਛੋਟੇ ਵਾਲੇ, ਡੇਲੀ ਰੂਟੀਨ ਵਾਲੇ ਟੋਪਸ, ਉਹ ਗਏ ਨੇ।
ਝੁਮਕੇ ਵਗੈਰਾ।
ਕਿਸੇ ਦਾ ਕੋਈ ਸ਼ੱਕ ਹੈ?
ਨਹੀਂ ਸਰ, ਸ਼ੱਕ ਕਿਸੇ 'ਤੇ ਨਹੀਂ ਮੈਨੂੰ ਕਿਉਂਕਿ।
ਚੋਰੀ ਅਸੀਂ ਚੌਂਕੀ ਸੀ, ਸਾਨੂੰ ਫੋਨ ਇੱਕ ਆਇਆ ਵੀ ਅੱਚਲੀ ਗੇਟ ਦੇ ਬਾਹਰ ਬਾਹਰ ਬੁਆ ਦਾਸ ਦਾ ਮੰਦਰ ਪੈਂਦਾ, ਉੱਥੇ ਚੋਰੀ ਹੋਈ ਹੈ। ਮੌਕੇ 'ਤੇ ਆਏ ਹਾਂ, ਆ ਕੇ ਚੈੱਕ ਕੀਤਾ ਹੈ, ਕੁਝ ਸਮਾਨ ਬਚ ਗਿਆ, ਕੁਝ ਹਵਲਦਾਰ ਵਿੱਚ ਲੈ ਗਏ ਆ ਉਹ। ਬਾਕੀ ਕੈਮਰੇ ਚੈੱਕ ਕਰਨ ਦੇ ਆ, ਸੀ ਸੀ ਟੀ ਵੀ, ਜੋ ਵੀ ਇਹ ਕੈਮਰੇ 'ਚ ਆਏਗਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਬਾਕੀ ਇਹ ਜਿਹੜਾ ਪਰਿਵਾਰ ਆ ਸਾਰਾ ਸਰਵਿਸ ਕਰਦਾ ਸੀ, ਬਾਹਰੋਂ ਤਾਲਾ ਲੱਗਾ ਸੀ ਇਹਨਾਂ ਦੇ, ਗੇਟ ਟੱਪ ਕੇ ਤੇ ਉਹਨੇ ਚੋਰੀ ਕੀਤੀ ਵੀ ਸ਼ਖਸ ਨੇ ਦੱਸਦੇ ਆ। ਬਾਕੀ ਅੱਗੇ ਜੋ ਵੀ ਸਾਹਮਣੇ ਆਏਗਾ ਕਾਨੂੰਨੀ ਕਾਰਵਾਈ ਹੋਏਗੀ।
ਕੁਝ ਪਰਿਵਾਰ ਵੱਲੋਂ ਪਤਾ ਲੱਗਾ ਕਿ ਕੋਈ ਸ਼ੱਕ ਵੀ ਕਿਸੇ ਦੀ ਹੈਗੀ?
ਨਹੀਂ, ਅਜੇ ਉਹ ਦੱਸਦੇ ਸਾਨੂੰ ਸ਼ੱਕ ਨਹੀਂ ਕਿਸੇ 'ਤੇ, ਇਹ ਤਾਂ ਕੈਮਰਿਆਂ 'ਤੇ ਹੀ ਪਤਾ ਲੱਗੇਗਾ ਹੁਣ ਜੋ ਵੀ ਹੋਇਆ।